ਤੀਆਂ ਦਾ ਪ੍ਰੋਗਰਾਮ ਕਰਵਾ ਰਹੇ ਆ ਮਾਂ ਚਿੰਤਪੁਰਨੀ ਕਲੱਬ ਕੋਟਕਪੂਰਾ ਵੱਲੋਂ। ਮੈਨੂੰ ਬੜੀ ਖੁਸ਼ੀ ਹੋਈ ਇੰਨਾ ਇਕੱਠ ਅ, ਠਾਠਾ ਮਾਰਦਾ ਇਹਨਾਂ ਨੂੰ ਵੇਖ ਕੇ ਕਿ ਅਸੀਂ ਹਜੇ ਪੁਰਾਣੇ ਸੱਭਿਆਚਾਰ ਨਾਲ ਜੁੜੇ ਹਾਂ। ਅ, ਔਰ ਇਸ ਤੋਂ ਇਲਾਵਾ ਜਿਹੜੀਆਂ ਬੱਚੀਆਂ ਕਿਸੇ ਵੀ ਖੇਤਰ 'ਚ ਤਰੱਕੀ ਕਰ ਰਹੀਆਂ, ਚਾਹੇ ਉਹ ਥੱਲੇ ਵਾਲੇ ਲੈਵਲ ਤੋਂ ਲੈ ਕੇ ਕਲਰਕ ਤੋਂ ਲੈ ਕੇ ਪਾਇਲਟ ਤੱਕ ਬਣ ਚੁੱਕੀਆਂ ਲੜਕੀਆਂ, ਮੈਨੂੰ ਉਹਨਾਂ ਦੇ ਬਾਰੇ ਬੜੀ ਖੁਸ਼ੀ ਹੁੰਦੀ ਆ। ਔਰ ਮੈਂ ਜ਼ਿਆਦਾ ਇਸ ਵਿਸ਼ੇ ਦੇ ਵਿੱਚ ਨਾ ਜਾਂਦੀ ਹੋਈ ਤੁਹਾਨੂੰ ਅੱਗੇ ਵਧਣ ਲਈ ਪ੍ਰੇਰਨਾ ਦਿੰਦੀ ਆ ਕਿ ਤੁਸੀਂ ਇਸ ਪ੍ਰੇਰਨਾ ਨੂੰ ਲੈਣ ਲਈ ਮੈਂ ਤੁਹਾਨੂੰ ਅੱਜ ਇੱਕ ਮਹਾਨ ਸ਼ਖਸੀਅਤ ਨਾਲ ਮਿਲਾ ਰਹੀ ਹਾਂ, ਜੋ ਕਿ ਛਪੰਜਾ ਸਾਲ ਦੀ ਉਮਰ ਦੇ ਹੋ ਕੇ ਔਰ ਗੇਮਾਂ ਕਰ ਰਹੇ ਨੇ, ਗੋਲਡ ਮੈਡਲ ਲੈ ਰਹੇ ਨੇ। ਉਹਨਾਂ ਨੂੰ ਵੇਖ ਕੇ ਤੁਸੀਂ ਅਗਾਂਹ ਵਧੋ। ਮੈਂ ਸਟੇਜ ਤੇ ਮੈਡਮ ਵੀਰਪਾਲ ਕੌਰ, ਪਤਨੀ ਸਬ ਇੰਸਪੈਕਟਰ ਸੁਖਦੇਵ ਸਿੰਘ ਐਸਐਚਓ ਬਾਘਾ ਪੁਰਾਣਾ ਨਾਲ ਤੁਹਾਨੂੰ ਰੂਬਰੂ। ਵੀਰਪਾਲ ਕੌਰ, ਤੁਸੀਂ ਇਹਨਾਂ ਤੋਂ ਪ੍ਰੇਰਨਾ ਲਓ ਕਿ ਅਸੀਂ ਕਿਵੇਂ ਜੁੜਨਾ ਸੱਭਿਆਚਾਰ ਨਾਲ, ਗੇਮਾਂ ਨਾਲ ਜਾਂ ਕਿਸੇ ਵੀ ਖੇਤਰ ਵਿੱਚ। ਇਹ ਇੱਕ ਹਾਊਸ ਵਾਈਫ ਨੇ, ਪਰ ਇਹ ਇਸ ਵੇਲੇ ਛਪੰਜਾ ਸਾਲ ਦੀ ਏਜ ਹੁੰਦਿਆਂ ਹੋਇਆਂ ਇਹ ਪੱਚੀ ਮੈਡਲ ਜਿੱਤ ਚੁੱਕੇ ਨੇ ਔਰ ਮਤਲਬ ਇਹ ਗੇਮਾਂ ਕਰ ਰਹੇ ਨੇ, ਤੁਸੀਂ ਮ- ਸੋਚ ਨਹੀਂ ਸਕਦੇ ਕਿ ਕਿੰਨੀ ਤੇਜ਼ ਇਹ ਰੇਸ ਲਾਉਂਦੇ ਆ। ਔਰ ਮੈਂ ਸਾਰੀਆਂ ਜਿਹੜੀਆਂ ਆਪਣੀਆਂ ਭੈਣਾਂ ਸਿਰਫ ਰਸੋਈ ਤੱਕ ਹੀ ਸੀਮਤ ਨੇ, ਉਹਨਾਂ ਨੂੰ ਇਸ ਚੀਜ਼ ਦਾ ਮਤਲਬ ਮੈਂ ਕਹਿੰਦੀ ਆ ਕਿ ਤੁਸੀਂ ਬਾਹਰ ਨਿਕਲੋ, ਇਕੱਲੀ ਰਸੋਈ ਨਾ ਸੰਭਾਲੋ, ਬਾਹਰ ਨਿਕਲੋ। ਇਹ ਰਸੋਈ ਵੀ ਸੰਭਾਲਦੇ ਆ, ਪਰਿਵਾਰ ਵੀ ਸੰਭਾਲਦੇ ਆ ਔਰ ਇਹਨਾਂ ਨੇ ਗਰਾਊਂਡ ਵੀ ਸੰਭਾਲਿਆ ਹੋਇਆ। ਔਰ ਇਸ ਤੋਂ ਇਲਾਵਾ ਮੈਂ ਸਾਰੀਆਂ ਭੈਣਾਂ ਜਿਹੜੀਆਂ ਇੱਥੇ ਬਿਰਾਜਮਾਨ, ਉਹਨਾਂ ਨੂੰ ਇੱਕ ਬੇਨਤੀ ਕਰਦੀ ਹਾਂ ਕਿ ਕਿਸੇ ਵੀ ਭੈਣ ਨੂੰ ਕੋਈ ਪੁਰਾਣੇ ਸੱਭਿਆਚਾਰ ਦਾ ਕੋਈ ਸੁਹਾਗ ਗੀਤ, ਲੋਕ ਗੀਤ ਕੁਝ ਵੀ ਆਉਂਦਾ ਜੋ ਸਟੇਜ ਤੇ ਉਹ ਦੋ ਮਿੰਟ ਲਈ ਉਹ ਭੈਣ ਦੇਊਗੀ, ਮੈਂ ਉਹਨੂੰ ਆਪਣੇ ਵੱਲੋਂ ਸਪੈਸ਼ਲ ਇਨਾਮ ਦੇਊਂ। ਮੈਡਮ ਵੀਰਪਾਲ ਕੌਰ ਨਾਲ ਦੋ ਸ਼ਬਦ ਸਾਂਝੇ। ਇਹਦੇ ਹਸਬੈਂਡ ਪਰਦੇਸ 'ਚ ਗਏ ਹੋਏ ਆ ਤੇ ਉਹਦੀ ਯਾਦ ਦੇ ਵਿੱਚ ਅਸੀਂ ਛੋਟਾ ਜਿਹਾ ਦੋ ਪੈਰੇ ਤੁਹਾਨੂੰ ਸੁਣਾਵਾਂਗੇ।
ਹਾਂ, ਵੇਖੋ ਕਿੱਧਰ ਦੀ ਕਿੱਧਰ ਵਾਲ ਪਾ, ਸਿੱਧਾ ਕਹੋ ਵੀ ਨੋ ਹੈ।
ਟਿੱਕਾ ਕਰਾ ਕੇ ਦੇ ਗਿਆ ਨੀ ਮੇਰੇ ਕਾਂਟਿਆਂ ਦੀ ਦੇ ਗਿਆ ਸਾਈ, ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ, ਵਿਛੋੜਾ ਨਾ ਪਾਈ ਵੇ। ਕੈਨੇਡਾ ਸੁਣੀ ਦਾ ਦੂਰ ਨੌਕਰ ਨਾ ਜਾਈ ਵੇ। ਤੇਰੇ ਨਾਲ ਸਮਝਾਂਗੇ, ਸਮਝਾਂਗੇ ਜ਼ਰੂਰ ਪਹਿਲੇ ਪੂਰ ਜਦੋਂ ਘਰ ਆਵੇਂਗਾ ਵੇ। ਕਾਂਟੇ ਕਰਾ ਕੇ ਦੇ ਗਿਆ ਨੀ ਮੇਰੇ ਹਾਰ ਦੀ ਦੇ ਗਿਆ ਸਾਈ, ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ, ਵਿਛੋੜਾ ਨਾ ਪਾਈ ਵੇ।
ਕੈਨੇਡਾ ਸੁਣੀ ਦਾ ਦੂਰ, ਨੌਕਰ ਨਾ ਜਾਈ ਵੇ, ਤੇਰੇ ਨਾਲ ਸਮਝਾਂਗੇ ਸਮਝਾਂਗੇ ਜ਼ਰੂਰ, ਜਦੋਂ ਹੁੰਦੇ ਪੂਰ ਜਦੋਂ ਕਰ ਆਵੇਗਾ ਵੇ। ਇਹ ਬਹੁਤ ਲੰਬਾ ਜੀ ਗੀਤ ਹੈ, ਇਸ ਕਰਕੇ ਮੈਂ ਇੱਥੇ ਹੀ ਬੰਦ ਕਰਦੀ ਹਾਂ। ਇੱਕ ਦੋ ਅੰਤਰੇ ਹੋਰ ਸੁਣਾਉਂਦੀ ਹਾਂ।
ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਕਾਵੇ, ਰਾਣੀ ਤੀਆਂ ਵੇਖਣ ਆਵੇ, ਵੀਰਾਂ ਨੀ ਜਾਂਦਾ ਵੇ ਵੀਰਾਂ
ਮਹਿੰਦੀ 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 ਵੀ ਕੋਟ ਹੋੜ ਕੇ ਹੱਥਾਂ ਤੇ ਲਾਈ, ਪਾਊਡਰ ਬਣ ਬਣ ਲੈਂਦੀ ਨੀ ਕਰ ਫੌਜੀ ਦੇ ਸਦਾ ਜਵਾਨੀ ਰਹਿੰਦੀ, ਨੀ ਕਰ ਫੌਜੀ ਦੇ ਸਦਾ ਜਵਾਨੀ ਰਹਿੰਦੀ।
ਮਨਪ੍ਰੀਤ ਛਾ ਗਈ, ਆ ਗਈ ਆ ਪੂਰੀ ਛਾ ਗਈ ਉਹ। ਉਹਦੇ ਘਰ ਵਾਲਾ ਫੌਜੀ ਆ।
ਨੂੰ ਫੇਰ ਧੀਆਂ ਤੀਜ ਦੀਆਂ, ਬੜੇ ਦਿਨਾਂ ਨੂੰ ਫੇਰ ਧੀਆਂ ਤੀਜ ਦੀਆਂ,
ਬੜੇ ਦਿਨਾਂ ਨੂੰ ਫੇਰ
ਧੀਆਂ ਤੀਜ ਦੀਆਂ,
ਬੜੇ ਦਿਨਾਂ ਨੂੰ। ਆ ਜਾ ਇੱਧਰ।
ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ। ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ, ਸਾਉਣ ਦੀ ਮੈਂ ਵੰਡਾਂ ਸੀਰਨੀ।
ਇਕੱਠੀਆਂ ਕਰੇ ਭਾਦੋ ਚੰਦਰੀ ਵਿਛੋੜੇ
ਪਾਵੇ, ਸਾਉਣ ਵੀਰ ਇਕੱਠੀਆਂ ਕਰੇ।
ਬਣ ਪਟਵਾਰੀ ਤੈਨੂੰ ਲਿਖਦੀ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੀ ਨੂੰ ਵੇਖ, ਬਣ ਪਟਵਾਰੀ ਤੈਨੂੰ ਲਿਖਦੀ ਨੂੰ ਵੇਖਾਂ, ਬਣ ਪਟਵਾਰੀ ਤੈਨੂੰ।
ਸਾਉਣ ਮਹੀਨਾ ਘਟਾ ਛਾਲੀਆਂ, ਸਾਉਣ ਮਹੀਨਾ ਘਟਾ ਕਾਲੀਆਂ, ਲਿਸ਼ਕੇ ਜੋਰੋ ਜੋ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰ, ਨੀ ਦਿਨ ਤੀਆਂ
ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰ, ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰ,
ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰ।
ਮੈਂ
ਭੈਣਾਂ ਭੈਣਾਂ ਨੱਚੀਏ,
ਆਣੀ ਸਨਕੀਏ,
ਭੈਣਾਂ ਭੈਣਾਂ ਨੱਚੀਏ, ਆਣੀ ਸਨਕੀਏ।
ਜੇ ਮਾਪੇ ਹੋਵੇ ਤੁਸੀਂ ਧੀਆਂ ਵੇ ਜੰਮੀਆਂ, ਜੇ ਮਾਪੇ ਹੋ ਤੁਸੀਂ ਧੀਆਂ ਵੇ ਜੰਮੀਆਂ, ਸਾਲ ਛਮਾਹੀ ਪਿੱਛੋਂ ਆਇਆ ਕਰੋ ਵੇ, ਡੁੱਬ ਜਾਣੀਆਂ ਦੀ ਕਦਰ ਵਧਾਇਆ ਕਰ, ਡੁੱਬ ਜਾਣੀਆਂ ਦੀ ਕਦਰ ਵਧਾਇਆ ਕਰੋ ਵੇ, ਡੁੱਬ ਜਾਣੀਆਂ ਦੀ ਕਦਰ ਵਧਾਇਆ।
ਹੱਸ
ਸਾਉਣ ਮਹੀਨੇ ਆ ਗਿਆ, ਸਾਉਣ ਮਹੀਨੇ ਲੈਣ ਆ ਗਿਆ, ਬਾਣੀ ਬਾਣੀ ਆਇਆ ਵੇ। ਜਿਹੜੇ ਜੱਟਾਂ ਦੀਆਂ ਢਾਈਆਂ ਵੱਟਾਂ, ਜਿਹੜੇ ਜੱਟਾਂ ਦੀਆਂ ਢਾਈਆਂ ਵੱਟਾਂ, ਸਾਡਾ ਬੈਰ ਪਵਾਇਆ, ਮੁੜ ਜਾ ਚੁੱਪ ਕਰਕੇ ਵਿੱਚ ਤੀਆਂ ਦੇ ਆਇਆ, ਮੁੜ ਜਾ ਚੁੱਪ ਕਰਕੇ ਵਿੱਚ ਤੀਆਂ ਦੇ ਆਇਆ, ਮੁੜ ਜਾ ਚੁੱਪ ਕਰਕੇ। ਚੱਕ ਲੋ,
ਕਰਕੇ
ਚੱਕ ਲੋ। ਆ ਆ ਆ।
ਉਰਲੇ ਪਾਸੇ ਉਰਲੇ ਪਾਸੇ ਮੋਟ ਤੇ ਨੀਵੀਂ, ਪਰਲੇ ਪਾਸੇ ਗੋਪੀ, ਅਕਲ ਬਥੇਰੀ ਸੀ। ਰੰਗ ਕਾਲੇ ਨੇ ਟੋਪੀ, ਅਕਲ ਬਥੇਰੀ ਸੀ। ਰੰਗ ਕਾਲੇ ਨੇ ਟੋਪੀ, ਅਕਲ ਬਥੇਰੀ ਸੀ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜੂਗਾ, ਕੋਈ ਬੁੱਝੜ ਜਿਹਾ ਜੱਟ ਲੈ ਜੂਗਾ,
ਕੋਈ ਬੁੱਝੜ ਜਿਹਾ ਜੱਟ ਲੈ ਜਾਊਗਾ।
ਗੋਰੇ ਗੋਰੇ ਕੁੰਡੇ ਵਿੱਚ ਚਟਣੀ ਮੈਂ ਰਗੜਾਂ, ਕੋਲੇ ਬਹਿ ਕੇ ਲੜਦਾ ਨੀ,
ਇਹਦਾ ਚਿੱਤ ਚਟਣੀ ਨੂੰ ਕਰਦਾ, ਇਹਦਾ ਚਿੱਤ ਚਟਣੀ ਨੂੰ ਕਰਦਾ।
ਕੁੜੀਓ, ਸੱਸਾਂ ਨੂੰ ਨਾ ਮਾੜਾ ਆਖੋ, ਸੱਸਾਂ ਹੁੰਦੀਆਂ ਮਾਵਾਂ ਨੀ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ ਨੀ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ ਨੀ, ਨਾਲੇ ਸੱਸਾਂ ਪੁੱਤ ਦਿੰਦੀਆਂ।
ਤੇਰੀ ਮਾਂ ਮੇਰੇ ਨਾਲ ਲੜ
ਨਿੱਕੀ ਬੱਦਲੀਏ ਕਿੱਥੇ ਜਾ ਕੇ।